ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਜਦੋਂ ਪੱਤਰਕਾਰ ਕੋਈ ਸੱਚਾਈ ਦਿਖਾਉਂਦਾ ਹੈ ਤਾਂ ਉਹਨੂੰ ਕਿਵੇਂ ਨਾ ਕਿਵੇਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਉਸੇ ਤਰ੍ਹਾਂ ਹੁਕਮ ਚੰਦ ਦੇ ਉੱਪਰ ਵੀ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਹੈ। ਤਾਂ ਉਸ ਨੂੰ ਲੈ ਕੇ ਅੱਜ ਜੈਤੋ ਦੇ ਵਿੱਚ SHO ਤੇ MLA ਦੇ ਖਿਲਾਫ ਪ੍ਰੋਟੈਸਟ ਕੀਤੇ ਗਏ, ਪੁਤਲੇ ਫੂਕੇ ਗਏ। ਤਾਂ ਸਾਡੇ ਨਾਲ ਗੋਰਾ ਮੱਤਾ ਜੁੜੇ ਆ, ਜੋ ਮਜ਼ਦੂਰ ਯੂਨੀਅਨ ਦੇ ਪੰਜਾਬ ਆਗੂ ਨੇ। ਗੱਲਬਾਤ ਕਰਦੇ ਆ। ਗੋਰਾ ਮੱਤਾ ਜੀ, ਕਿਵੇਂ ਦੇਖਦੇ ਹੋ ਇਸ ਪ੍ਰੋਟੈਸਟ ਨੂੰ?
ਦੇਖੋ ਜੀ, ਇਸ ਅੱਜ ਵਾਲੇ ਜਿਹੜੇ ਬਹੁਤ ਵੱਡੇ ਇਕੱਠ ਨੂੰ ਅਸੀਂ ਬਹੁਤ ਸਫਲਤਾ ਮੰਨਦੇ ਹਾਂ। ਤੇ ਇੱਥੋਂ ਦੀ ਸਰਕਾਰ ਹੈ ਜਿਹੜੀ, ਇੱਥੋਂ ਦੀ ਇੰਟੈਲੀਜੈਂਸੀ ਹੈ ਜਿਹੜੀ, ਇੱਥੋਂ ਦੀ ਪੁਲਿਸ ਹੈ ਜਿਹੜੀ, ਉਹ ਸਾਫ਼ ਕਰ ਲਿਆ ਆਪਦਾ ਇੰਨਾ ਵੀ ਆਹ ਲੋਕ ਆ ਜਿਹੜੇ, ਇਹ ਮਹਾਨ ਹੁੰਦੇ ਆ। ਆਹ ਲੋਕਾਂ ਦੇ ਜਿਹੜੇ ਇਕੱਠ ਹੈ, ਇਹ ਬਹੁਤ ਕੁਝ ਕਰਾ ਦਿੰਦੇ ਆ। ਵੀ ਤੁਸੀਂ ਇਹ ਨਵੀਂ ਗੱਲ ਨਹੀਂ ਹੈ। ਪਹਿਲਾਂ ਜਿਵੇਂ ਤੁਹਾਡੇ ਵਾਲਾ ਪਰਚਾ ਤੁਹਾਡੇ ਤੇ ਦਰਜ ਕਰਵਾਇਆ, ਉਹਦੇ ਚ ਬੇਬੁਨਿਆਦ ਝੂਠਾ ਪਰਚਾ ਕੀਤਾ, ਇਸੇ ਤਰ੍ਹਾਂ ਹੀ ਮਨਿੰਦਰਜੀਤ ਸਿੱਧੂ ਤੇ ਕੀਤਾ, ਹੁਕਮ ਚੰਦ ਤੇ ਹੋਇਆ, ਅਨੇਕਾਂ ਘਟਨਾਵਾਂ।
ਮੋਟਰਸਾਈਕਲ
ਮੋਟਰਸਾਈਕਲ ਦਾ ਜਾਂ ਕੁਛ ਕਿਸੇ ਤਰੀਕੇ ਦਾ ਕੋਈ ਪਰਚਾ ਕਬਾੜੀਏ ਵੱਲੋਂ ਕਰਵਾਇਆ ਸੀ, ਝੂਠਾ ਪਰਚਾ। ਇਸੇ ਤਰ੍ਹਾਂ ਹੀ ਅਸੀਂ ਪਿਛਲੀਆਂ ਬਾਈਟਾਂ ਨੇ ਵੀ ਦੱਸਿਆ ਵੀ ਪੱਤਰਕਾਰਾਂ ਦੇ ਜਿਹੜੇ ਪਰਚੇ ਕੀਤੇ ਉਹ ਰੱਦ ਕੀਤੇ ਜਾਣ, ਨਹੀਂ ਤਾਂ ਜਿਹੜਾ ਇਹ ਤੁਹਾਨੂੰ ਭੁਗਤਣੀਆਂ ਪੈਣਗੀਆਂ। ਇਸੇ ਤਰ੍ਹਾਂ ਹੀ ਜਿਵੇਂ ਅੱਜ ਆਪਾਂ ਪੂਰੇ ਪੱਤਰਕਾਰ ਭਾਈਚਾਰੇ ਦੇ ਨਾਲ ਤੇ ਇਹਨਾਂ ਦੀ ਐਕਸ਼ਨ ਕਮੇਟੀ ਬਣਾਈ ਹੋਈ ਤੇ ਸੱਦੇ ਤੇ ਸਾਰੇ ਇਕੱਠੇ ਹੋਏ ਆ ਤੇ ਸਾਰੀਆਂ ਜਥੇਬੰਦੀਆਂ ਇਕੱਠੇ ਹੋਈਆਂ। ਇਸ ਕਰਕੇ ਵੀ ਇਹ ਜਿਹੜਾ ਇੱਥੋਂ ਦਾ MLA ਗੁੰਡਾ ਹੈਗਾ, ਵੀ ਉਹ ਗੱਲ ਕਹਿੰਦਾ ਹੈਗਾ ਵੀ ਮੇਰੀ ਤਾਂ ਕੋਈ ਇਹਦੇ ਵਿੱਚ ਇੰਟਰਫੇਅਰ ਨਹੀਂ ਹੈ। ਜੇ ਤੇਰੀ ਇੰਟਰਫੇਅਰ ਨਹੀਂ ਹੈ ਤੇ ਫਿਰ ਤੇਰੇ ਗੁੰਡੇ ਅੱਜ ਜਦੋਂ ਆਹ ਲੋਕਾਂ ਦਾ ਇਕੱਠ ਹੋਇਆ ਤੇ ਬਾਹਰ ਚੋਂ ਕੀ ਦਾਣੇ ਲੈਣ ਆਏ ਸੀ, ਕੀ ਉਹ ਅੰਬ ਲੈਣ ਆਏ ਸੀ? ਇਸ ਕਰਕੇ ਜਿਹੜਾ ਪੱਤਰਕਾਰਾਂ ਨੂੰ ਮਤਲਬ ਬਹੁਤ ਬੁਰੇ ਤਰੀਕੇ ਨਾਲ ਝੇੜ ਮਸਕਰੀਆਂ ਨਾਲ ਗੱਲ ਕਰਦਾ ਹੈਗਾ ਜਦੋਂ ਬਾਈਟ ਕਰਦੇ ਹੈਗੇ ਆ। ਜਿਵੇਂ ਪਿਛਲੇ ਦਿਨੀ ਤਾਰਾ ਚੰਦ ਨੇ ਇਹਦੇ ਬਾਈਟ ਕੀਤੀ ਹੈ ਲੁਧਿਆਣੇ ਵਾਲੀ ਚੋਣ ਜਿੱਤੀ ਤੋਂ ਬਾਅਦ, ਇਹਨੇ ਕਿਹਾ ਨਾ ਟੈਂ ਟੈਂ ਟੈਂ, ਮੈਂ ਕਹਿਣਾ ਮੋਲਕ ਸਿੰਘ ਜੀ ਤੇਰੀ ਟੈਂ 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 ਐਸੀ ਹੋਊਗੀ ਐਤਕੀ, ਤੇਰੀ ਢੋਲਕੀ ਐਸੀ ਕੁੱਟਾਂਗੇ ਆ 1.5 ਸਾਲ ਬਾਅਦ ਵੀ ਤੇਰੇ ਚਹੇਤੇ ਆ ਜਿਹੜੇ, ਜਾਂ ਤੇਰੀ ਗੁੰਡਾਗਰਦੀ ਆ ਜਿਹੜੀ ਤੂੰ ਫੈਲਾਈ ਹੋਈ ਆ, ਤੇ ਇੱਥੋਂ ਦੇ ਜਿਹੜੀ ਪੁਲਿਸ ਆ, ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਭਰਾਵੋ, ਅਸੀਂ ਫੇਰ ਕਹਿੰਦੇ ਆ ਵੀ ਇਹਨਾਂ ਦੇ ਪਾਸਪੋਰਟ ਬਣੇ ਆ, ਇਹਨਾਂ ਦੇ ਪਰਿਵਾਰ ਉਧਰ ਪੱਕੇ ਠੱਕੇ ਆ, ਇਹਨਾਂ ਨੇ ਭੱਜਣਾ ਤੇ ਤੁਹਾਡਾ ਰਹਿਣਾ ਕੁਛ ਨਹੀਂ। ਤੁਸੀਂ ਜੈਤੋ ਨਹੀਂ ਲੱਗੋਗੇ, ਕੋਰਟ ਲੱਗ ਜਾਓਗੇ, ਕੋਰਟ ਨਹੀਂ ਤਾਂ ਫਰੀਦਕੋਟ ਲੱਗ ਜਾਓਗੇ। ਜਿਵੇਂ ਮੇਰੇ ਵਾਲੇ ਕੇਸ ਚ ਸੀਆਈ ਦਾ ਅਮਰਿੰਦਰ ਗਿੱਲ ਇੱਕ ਭੂਸਰਿਆ ਹੋਇਆ ਜਿਹੜਾ ਸੀਆਈ ਇੰਚਾਰਜ ਆ ਲੱਗਿਆ ਫਰੀਦਕੋਟ, ਮੇਰੀ ਇਨਕੁਆਰੀ ਸੀਗੀ, ਮੈਂ ਵੀ ਉੱਥੇ ਗਿਆ। ਮੈਂ ਕਿਹਾ ਹਾਂ ਓਏ, ਉੱਥੇ ਤੂੰ 20 ਬੰਦਿਆਂ 'ਚ ਮੈਨੂੰ ਪਾੜਿਆ ਸੀ, ਢੇੜਿਆ ਸੀ, ਤਸ਼ੱਦਦ ਕੀਤਾ ਸੀ, ਤੇ ਅੱਜ ਹੈ ਹਿੰਮਤ ਕੱਲੇ ਨਾ ਕੱਲੇ ਦੇਖਣ ਦੀ? ਜੇ ਹੈਗੀ ਤਾਂ ਆ ਜਾ। ਇਸ ਕਰਕੇ ਭਰਾਵੋ, ਇਹਨਾਂ ਦੇ ਪੱਲੇ ਕੁਛ ਨਹੀਂ। ਇਹ ਪੁਲਿਸ ਸਟੇਟ ਜਿਹੜਾ ਸੂਬਾ ਬਣਦਾ ਜਾਂਦਾ, ਇਹ ਲੋਕਾਂ ਨੇ ਠੀਕ ਕਰਨਾ। ਪੁਲਿਸ ਤੋਂ ਬਾਹਰ ਡਰਨ ਦੀ ਲੋੜ ਨਹੀਂ ਹੁੰਦੀ, MLA ਦੇ ਬਾਹਰ ਡਰਨ ਦੀ ਲੋੜ ਨਹੀਂ। ਇਹਨਾਂ ਦੇ ਗੁੰਡੇ ਓਨਾ ਕੁ ਟਾਈਮ ਹੀ ਜਿੰਨਾ ਕੁ ਟਾਈਮ ਸਰਕਾਰ ਆ, ਸਰਕਾਰ ਗਈ, ਗੁੰਮ ਗਈ, ਟੁੱਟ ਗਈ ਹੈ। ਇਸ ਕਰਕੇ ਸਾਡੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਵੀ ਪੱਤਰਕਾਰਾਂ ਤੇ ਜਿੰਨੇ ਵੀ ਪਿਛਲੇ ਜਾਂ ਪੁਰਾਣੇ ਆ ਜਾਂ ਨਵੇਂ ਆ ਝੂਠੇ ਪਰਚੇ ਆ, ਉਹ ਰੱਦ ਕੀਤੇ ਜਾਣ।
ਬਿਲਕੁਲ, ਗੋਰਾ ਮੱਤਾ ਜੀ ਆ। ਤਾਂ ਬਾਈ ਜੀ ਗੱਲ ਕਰਦੇ ਆ, ਕਿਵੇਂ ਬਾਈ, ਤੁਸੀਂ ਕੀ ਕਹਿਣਾ ਇਸ ਬਾਰੇ?
ਮੈਂ ਤਾਂ ਇਹੀ ਕਹਿਣਾ, ਅਸੀਂ ਤਾਂ 22 ਦੇ ਵਿੱਚ ਵੀ ਬਹੁਤ ਰੌਲਾ ਪਾਇਆ ਸੀ ਵੀ ਇਹ RSS ਦੀ ਬੀ ਟੀਮ ਆ, ਇਹ ਬਦਲਾਅ ਦੇ ਨਾਂ ਤੇ ਪੰਜਾਬ ਨੂੰ ਠੱਗਣ ਆਏ ਆ। ਪੰਜਾਬ ਨੂੰ ਜਮਾਂ ਇਹਨਾਂ ਨੇ ਨਰਕ ਬਣਾਤਾ, ਸਾਰਾ ਪੰਜਾਬ ਗਹਿਣੇ ਰੱਖਤਾ ਇਹਨਾਂ ਨੇ, ਪਾਣੀ ਪੰਜਾਬ ਦੇ ਦੇਤੇ ਆ। ਕੋਈ ਇਹਨਾਂ ਨੂੰ ਸਰਕਾਰ ਚਲਾਉਣ ਦਾ ਵੱਲ ਨਹੀਂ, ਇਹ ਪੈਸੇ ਇਕੱਠੇ ਕਰਨ ਤੇ ਤੁਲੇ ਹੋਏ ਆ। ਕੋਈ ਇਹਨਾਂ ਨੂੰ ਨੌਲੇਜ ਨਹੀਂ ਵੀ ਪੰਜਾਬ ਕਿਵੇਂ ਚੱਲਣਾ। ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕਰਤਾ। ਹਜੇ ਵੀ ਮੈਂ ਸਾਰੇ ਲੋਕਾਂ ਨੂੰ ਆਹਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਸਹੀ ਕੋਈ ਰਸਤਾ ਆਪਾਂ ਚੁਣੀਏ ਜੋ ਪੰਜਾਬ ਬਚ ਜੇ, ਤੇ ਨਹੀਂ ਇਹ ਆਪਾਂ ਹਾਲਾਤ ਆ ਜੈਤੋ ਦੇ ਵੇਖ ਲਓ। ਚੌਥਾ ਥੰਮ ਹੁੰਦਾ ਪੱਤਰਕਾਰ, ਚੌਥਾ ਥੰਮ ਅੱਜ ਇਹ ਪੱਤਰਕਾਰੀ ਦੇ ਉੱਤੇ ਆ ਗਏ ਆ ਤੇ ਆਮ ਲੋਕਾਂ ਦਾ ਕੀ ਬਣੂਗਾ? ਆਮ ਲੋਕਾਂ ਦਾ ਕੀ ਬਣੂ ਜਦੋਂ ਪੱਤਰਕਾਰਾਂ ਨੂੰ ਪੈ ਗਏ ਪਰਚੇ, ਪੱਤਰਕਾਰਾਂ ਤੇ ਹੋਣ ਲੱਗ ਪਏ। ਇਹ ਪੁਲਿਸ ਦਾ ਜਿਹੜਾ 84 ਵਾਲਾ ਦੁਬਾਰੇ ਇਹ ਦੌਰ ਲਿਆਉਣਾ ਚਾਹੁੰਦੇ ਆ। ਨੌਜਵਾਨ ਹੁਣ ਇਹਨਾਂ ਨੂੰ ਬਹੁਤ ਪੱਗਾਂ ਵਾਲੇ ਦਿਸਣ ਲੱਗ ਪਏ ਆ। ਹੁਣ ਇਹ ਦੁਬਾਰੇ ਉਹੀ ਦੌਰ ਲਿਆ ਕੇ ਤੇ ਪੰਜਾਬ ਨੂੰ ਬਰਬਾਦੀ ਵੱਲ ਲਿਜਾ ਰਹੇ ਆ। ਬਚੋ ਇਹਨਾਂ ਤੋਂ, ਆਪਦਾ ਇਕੱਠ ਕਰੋ, ਇਕੱਠੇ ਹੋ, ਧੜੇਬੰਦੀਆਂ ਛੱਡੋ, ਸਾਰੇ ਇੱਕ ਹੋ ਕੇ ਆਪਾਂ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਨੂੰ ਹੱਸਦਾ ਵਸਦਾ ਵੇਖਣਾ ਚਾਹੁੰਦੇ ਆ, ਤਾਂ ਇਕੱਠੇ ਹੋਣਾ ਪਊਗਾ, ਤੇ ਨਹੀਂ ਇਕੱਲੇ ਇਕੱਲੇ ਰਹੇ ਤਾਂ ਇਹ ਡੰਡੇ ਖਾਈ ਚੱਲਾਂਗੇ ਵੀਰ, ਇੱਥੇ ਕੁਝ ਨਹੀਂ ਰਹਿਣਾ।
ਤਾਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਹੁਕਮ ਚੰਦ ਤੇ ਹੋਏ ਪਰਚੇ ਨੂੰ ਲੈ ਕੇ ਪੂਰਾ ਇਕੱਠ ਹੋਇਆ, ਜਿਸ ਦੇ ਵਿੱਚ ਪੱਤਰਕਾਰ ਭਾਈਚਾਰਾ ਔਰ ਕਿਸਾਨ ਜਥੇਬੰਦੀਆਂ ਤੇ ਆਮ ਲੋਕ ਜਿਹੜੇ ਹੈਗੇ ਇਸ ਪ੍ਰੋਟੈਸਟ ਦੇ ਵਿੱਚ ਜ਼ਰੂਰ ਜੁੜੇ ਨੇ। ਤਾਂ ਲਗਾਤਾਰ ਜਿਹੜਾ ਹੈਗਾ MLA ਤੇ SHO ਦੇ ਖਿਲਾਫ ਜਿਹੜੇ ਹੈਗੇ ਮੁਰਦਾਬਾਦ ਦੇ ਨਾਰੇ ਜ਼ਰੂਰ ਲਾਏ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਹੁਕਮ ਚੰਦ ਨੂੰ ਇਨਸਾਫ ਕਦੋਂ ਮਿਲੂਗਾ, ਪਰ ਹੁਕਮ ਚੰਦ ਦੇ ਮਗਰ ਜਿਹੜਾ ਪੱਤਰਕਾਰ ਭਾਈਚਾਰਾ ਤੇ ਆਮ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਖੜੀਆਂ ਨੇ। ਕੈਮਰਾ ਪਰਸਨ ਕ੍ਰਿਸ਼ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਜੈਤੋ।